ਬਾਕੀ ਮੈਂ ਦੱਸਣਾ ਚਾਹੁੰਦਾ, ਜੇ ਅਕਾਲੀ ਦਲ ਅੱਜ ਬੇਲ ਆਊਟ ਨਾ ਕਰਦਾ ਆਪ ਆਦਮੀ ਨੂੰ, ਤੇ ਇਹ ਸਾਰੀਆਂ ਹੀ ਚੋਣਾਂ ਹਾਰ ਰਹੇ ਸੀ। ਤੁਸੀਂ ਜੇ ਇਹਦਾ ਅਰਥਮੈਟਿਕ ਚੰਗੀ ਤਰ੍ਹਾਂ ਚੈੱਕ ਕਰੋਗੇ ਤੇ ਵੇਖੋ, ਗਿੱਦੜਬਾਹਾ ਦੇ ਵਿੱਚ ਵੜਿੰਗ ਸਾਹਿਬ ਨੰਬਰ 1 ਸਨ ਤੇ ਡਿੰਪੀ ਹੁਣੀ ਅਕਾਲੀ ਦਲ ਦੇ ਨੰਬਰ 2 ਸੀ ਤੇ ਫਰਕ 1200-1300 ਵੋਟ ਦਾ। ਸੇਮ ਸੁਖਜਿੰਦਰ ਸਿੰਘ ਰੰਧਾਵਾ ਜੋ ਜਿੱਤੇ ਨੇ, ਨੰਬਰ 2 ਤੇ ਅਕਾਲੀ ਦਲ ਸੀ। ਰਵੀ ਕਿਰਨ ਕਾਹਲੋਂ ਦਾ ਤੇ ਉਹਨਾਂ ਦਾ ਤਕਰੀਬਨ 450, 500 ਵੋਟ ਦਾ ਫਰਕ ਸੀ।
ਅਕਾਲੀ ਦਲ ਨੇ ਤੁਹਾਨੂੰ ਲੱਗਦਾ ਤੁਹਾਡੇ ਸਮੀਕਰਨ ਵਿਗਾੜਤੇ?
110%। ਮੇਰਾ ਪਹਿਲੇ ਹੱਥੋਂ ਹੀ ਮੰਨਣਾ ਇਹ ਸੀ।
ਅਕਾਲੀ ਦਲ ਦਾ ਪਿੱਛੇ ਹਟ ਜਾਣਾ, ਉਹਨਾਂ ਦੀ ਵੋਟ ਹੈ ਜਿਹੜੀ, ਉਹ ਕਿਤੇ ਨਾ ਕਿਤੇ ਡਿੰਪੀ ਦੇ ਹੱਕ ਦੇ ਵਿੱਚ ਉਹਦਾ ਫਤਵਾ ਮਿਲੂਗਾ, ਕੀ ਲੱਗ ਰਿਹਾ?
ਇਹ ਭਾਈ ਸਾਹਿਬ, ਕਿਤੇ ਨਾ ਕਿਤੇ ਨਹੀਂ, 100% ਹੀ ਮਿਲਿਆ ਜੀ, 100% ਹੀ ਮਿਲਿਆ। ਇਹ ਫਤਵਾ ਮੈਨੂੰ ਹੀ ਮਿਲਿਆ, ਕਿਉਂਕਿ ਲੋਕਾਂ ਦਾ ਮੈਂ 14-15 ਸਾਲ ਤੋਂ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਸੀ, ਲੀਡਰ ਸਾਹਿਬਾਨ ਸੀ, ਉਹ ਅਸੀਂ ਇੱਕੋ ਹੀ ਸੀ, ਇੱਕ ਦੂਜੇ ਨਾਲ ਬਹੁਤ। ਬਾਦਲ ਸਾਹਿਬ ਨੂੰ ਤਾਂ ਛੱਡ ਕੇ ਗਿਆ ਨੂੰ ਮੈਂ ਕਿੰਨਾ ਚਿਰ ਹੋ ਗਿਆ, ਮਨਪ੍ਰੀਤ ਜੀ ਨੂੰ ਤਾਂ ਸਾਨੂੰ ਛੱਡ ਕੇ ਹੀ ਗਏ, 14 ਸਾਲ ਹੋ ਗਏ। ਇਹਨਾਂ ਨੇ ਆਪਣਾ ਸਭ ਤੋਂ ਨੇੜੇ ਦਾ ਸਾਥੀ ਇਹਨਾਂ ਦਾ ਮੈਂ ਹੀ ਰਹਿ ਜਾਂਦਾ ਸੀ।
ਕਹਿੰਦੇ ਡਿੰਪੀ ਨੇ ਜਦੋਂ ਅਕਾਲੀ ਦਲ ਛੱਡਿਆ, ਕਹਿੰਦੇ ਘਰੇ ਚੁੱਲ੍ਹਾ ਨਹੀਂ ਬਲਿਆ, ਰੋਟੀ ਨਹੀਂ ਪੱਕੀ, ਸੱਚਾਈ ਹੈ?
ਜਿੱਥੇ ਸਾਨੂੰ ਮਾਰ ਪਈ, ਜਿਹੜੇ ਕਰਕੇ ਅਸੀਂ ਹਾਰੇ ਆ, ਸਾਨੂੰ ਇਹ ਉਮੀਦ ਸੀ ਕਿ ਬੀਜੇਪੀ 25,000 ਮਨਪ੍ਰੀਤ ਬਾਦਲ ਜਾਂ 30,000 ਵੋਟ ਸਿਕਿਉਰ ਕਰੇਗਾ, ਲੇਕਿਨ ਬੀਜੇਪੀ ਜਿਹੜੀ ਸੀ ਉਹ 12,174 ਵੋਟਾਂ ਤੇ ਸਿਮਟ ਕੇ ਰਹਿ ਗਈ ਮੁਕੰਮਲ ਤੌਰ ਤੇ, ਜਦਕਿ ਆਮ ਆਦਮੀ ਪਾਰਟੀ 71,000। ਉਹਦਾ ਕਾਰਨ ਇਹ ਰਿਹਾ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ, ਉਹਦੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ, ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ। ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 38,000 ਵੋਟ ਪਈ ਸੀ ਪਿਛਲੀ ਵਾਰੀ, ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰਜ ਹੋ ਗਈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ, ਅਕਾਲੀ ਦਲ ਦਾ ਉਮੀਦਵਾਰ ਉਧਰ ਮਰਜ ਹੋ ਗਿਆ। ਔਰ ਅਕਾਲੀ ਦਲ ਨੇ ਨਾ ਤਾਂ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਪਦੇ ਹਥਿਆਰ ਸਿੱਟਤੇ, ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਰਹੀ, ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ। ਐਵੇਂ ਗਿੱਦੜਬਾਹਾ ਚ ਕਾਂਗਰਸ ਵਰਸਸ ਹਮੇਸ਼ਾ ਅਕਾਲੀ ਦਲ ਰਿਹਾ। ਅਕਾਲੀ ਦਲ ਦਾ ਚੋਣ ਨਾ ਲੜਨਾ, ਕਿਉਂਕਿ ਅਗਰ ਸੁਖਬੀਰ ਬਾਦਲ ਜਾਂ ਉਹਦਾ ਵਿਅਕਤੀ ਕੋਈ ਚੁਣਾਵ ਲੜਦਾ ਤਾਂ ਉਹ 15,000 ਵੋਟ, ਕਿਤੇ ਨਾ ਕਿਤੇ 20,000, 25,000 ਵੋਟ ਸਿਕਿਉਰ ਕਰਦਾ।
ਤੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਨਾ ਖੜੇ ਹੋਣਾ, ਚਲੋ ਉਹਦੇ ਨਾਲ ਉਹਨਾਂ ਦਾ ਨੁਕਸਾਨ ਤਾਂ ਹੋਇਆ ਹੀ ਹੈ ਅਕਾਲੀ ਦਲ ਦਾ, ਪਰ ਇਹਦੇ ਨਾਲ ਕਾਂਗਰਸ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ, ਕਿਉਂਕਿ ਉਹ ਉਹਨਾਂ ਦਾ ਕੇਡਰ ਜੋ ਆਪ ਸੰਭਾਲ ਲੈਂਦੇ ਤੇ ਇਹ ਕੁਝ ਨਹੀਂ ਸੀ ਹੋਣਾ ਜੋ ਅੱਜ ਹੋ ਗਿਆ।
ਕਾਂਗਰਸ ਉੱਤੇ ਆ ਰਹੀ ਹੈ, ਲਗਾਤਾਰ ਲੋਕਾਂ ਦੀ ਚੋਇਸ ਬਣ ਰਹੀ ਹੈ, ਬਟ ਇਸ ਦੇ ਵਿੱਚ ਅਕਾਲੀ ਦਲ ਨੇ ਜਿਹੜਾ ਰੋਲ ਕੀਤਾ ਹੈ, ਉਹਨਾਂ ਨੇ ਆਪਣਾ ਸਾਰਾ ਕਾਡਰ ਉੱਤੇ ਚੜਾ ਦਿੱਤਾ ਹੈ, ਜਿਸ ਦੇ ਕਾਰਨ ਅੱਜ ਤੁਹਾਨੂੰ ਥੋੜੇ ਜਿਹੇ ਰਿਜ਼ਲਟ ਜਿਹੜੇ ਨੇ, ਥੋੜੇ ਜਿਹੇ ਅਜੀਬੋ ਗਰੀਬ ਰਿਜ਼ਲਟ ਨਜ਼ਰ ਆ ਰਹੇ ਨੇ। ਸੋ ਇਹੋ ਜਿਹੀ ਗੱਲ ਨਹੀਂ। ਵੇਖੋ, ਮੈਂ ਸਾਫ਼ ਤੌਰ ਦੱਸਣਾ ਚਾਹੁੰਦਾ, ਜੇ ਅਕਾਲੀ ਦਲ ਦਾ ਵੋਟ ਨਾ ਪੈਂਦਾ, ਅਸੀਂ ਦੋਨੋਂ ਸੀਟਾਂ ਜਿੱਤੇ ਸੀ। ਫਰਕ ਕੋਈ ਨਹੀਂ। ਓਰੀਜਨਲ ਮਾਲ ਜਿੱਦਣ ਅਕਾਲੀ ਦਲ ਆਏਗਾ, ਵਾਪਸ ਹੋ ਜਾਣਾ।